ਹੁਣ ਮਜੀਠੀਆ ਸਾਹਿਬ ਤੇ ਦੇਖ ਲਓ, ਕਿੰਨੇ ਸਾਲ ਹੋ ਗਏ ਨਸ਼ਾ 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 ਦਾ ਕਹਿੰਦੇ ਕਹਿੰਦੇ 5 ਸਾਲ ਕਾਂਗਰਸ ਦੇ ਟੱਪ ਗਏ ਤੇ 5 ਸਾਲ ਪਿਆ ਇਹਨਾਂ ਝਾੜੂ ਵਾਲੇ ਟੱਪ ਲਏ, ਇੱਕ ਚਲਾਨ ਨਹੀਂ ਪੇਸ਼ ਕੀਤਾ। 5-5 ਸਾਲ ਵੀ ਕਿਤੇ ਚਲਾਨ ਰੁਕਦੇ ਆ? 3 ਮਹੀਨੇ ਚਲਾਨ ਪੇਸ਼ ਕਰਨਾ ਹੁੰਦਾ, 5 ਸਾਲ ਹੋ ਗਏ, ਕੋਈ ਮਿਲਿਆ ਨਹੀਂ। ਜਦੋਂ ਨਸ਼ੇ 'ਚ ਨਹੀਂ ਮਿਲਿਆ, ਫਿਰ ਆਮਦਨ 'ਚ ਪਾ ਦਿਓ, ਫਿਰ ਕਿਸੇ ਹੋਰ 'ਚ ਪਾ ਦਿਓ। ਹੁਣ ਉਹਨਾਂ ਦੇ ਹਲਕੇ ਤੇ ਮਾਝੇ ਦੇ ਜਿੰਨੇ ਵਰਕਰ ਆ, ਉਹਨਾਂ ਦੇ ਡਰਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਕੇਜਰੀਵਾਲ ਸਾਹਿਬ, ਆ ਅਕਾਲੀ ਦਲ ਦੇ ਸੂਰਮੇ ਆ, ਆ ਜੇਲਾਂ 'ਚ ਨਹੀਂ ਡਰਦੇ। ਭਾਵੇਂ ਤੁਸੀਂ ਕੁਛ ਮਰਜ਼ੀ ਕਰ ਲਓ, ਵੱਧ ਤੋਂ ਵੱਧ 1.5 ਸਾਲ ਹੀ ਹੈ ਨਾ। ਜਿਹੜੇ ਸਾਡੇ ਸਟੇਜਾਂ ਤੇ ਬੈਠੇ ਆ ਬਜ਼ੁਰਗ ਸਾਡੇ ਬਾਦਲ ਸਾਹਿਬ ਵਰਗਿਆਂ ਨੇ ਤਾਂ 16-16 ਸਾਲ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਜੇਲਾਂ ਕੱਟੀਆਂ। ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ, ਤੁਹਾਡੇ ਧੱਕੇ ਦੇ ਖਿਲਾਫ ਲੜਦੇ ਰਵਾਂਗੇ, ਤੇ ਜਿੰਨਾ ਤੱਕ ਪੰਜਾਬ ਨੂੰ ਆ ਝਾੜੂ ਵਾਲਿਆਂ ਤੋਂ, ਕਾਂਗਰਸ ਤੋਂ ਆਜ਼ਾਦ ਨਹੀਂ ਕਰਾਉਂਦੇ, ਉਦੋਂ ਤੱਕ ਆਪਣੀ ਲੜਾਈ ਜਾਰੀ ਰਹੂਗੀ।